ਕੀ ਹੋਏਗਾ? ਝੰਡੇ ਕਿਉਂ ਫੜੇ? ਝੰਡੇ ਕਿਉਂ ਲੈ ਕੇ ਚੱਲ ਗਏ?
ਉਹ ਝੰਡੇ ਪਏ, ਉਹ ਪਏ, ਠੀਕ ਹੈ ਨਾ? ਮੋਟਾ ਵਾਲਾ ਪਰੇ ਚੱਲ ਜਾ।
ਇੱਕ ਦੂਜੇ ਨੂੰ ਉਕਸਾ ਰਹੇ ਨੇ ਇਹ ਡੇਰਾ ਬਾਬਾ ਨਾਨਕ ਦੇ ਹਲਕੇ।
ਸਾਈਡ ਤੇ ਰਸਤਾ ਛੱਡੋ, ਸਾਈਡ ਤੋਂ, ਸਾਈਡ ਤੋਂ।
ਛੱਡ ਵੀਰ, ਛੱਡੋ ਯਾਰ, ਗੱਲਾਂ ਛੱਡੋ। ਆ ਲਿਆ ਯਾਰ ਗੱਡੀ। ਚਲੋ ਵੀਰ, ਛੱਡੋ ਰਾਹ, ਛੱਡੋ ਯਾਰ, ਕੋਈ ਗੱਲ ਨਹੀਂ, ਛੱਡੋ। ਉਹ ਛੱਡੋ ਖੜਾ ਵੀਰ, ਚਲੋ ਰਾਹ ਛੱਡੋ ਯਾਰ, ਕੋਈ ਗੱਲ ਨਹੀਂ।
ਸ਼ਾਂਤੀ ਰੱਖੋ। ਹਾਂਜੀ।
ਉਹ ਭੱਜ ਗਿਆ ਉਹਨੇ, ਉਹ ਹਾਲੇ ਸਰਦਾਰ ਦੇ ਜਿੰਨੇ ਮੈਂਬਰ ਨੂੰ ਕੁੱਟਿਆ
ਯਾਰ, ਨਾ ਕਰ, ਨਾ ਕਰ। ਕੌਣ ਭੱਜ ਗਿਆ? ਕੌਣ ਭੱਜ ਗਿਆ? ਕੌਣ ਭੱਜ ਗਿਆ?
ਪਹੁੰਚ ਚੁੱਕੀ ਹੈ ਡੇਰਾ ਪਠਾਣਾ ਪਿੰਡ, ਡੇਰਾ ਬਾਬਾ ਨਾਨਕ ਹਲਕੇ ਦਾ
ਆਹ ਵੇਖੋ, ਵੇਖੋ।
ਜਾ ਰਿਹਾ ਸੀ। ਤਸਵੀਰਾਂ ਨੇ ਡੇਰਾ ਪਠਾਣਾ ਦੀਆਂ। ਤਾਂ ਇਸ ਸਮੇਂ ਪੁਲਿਸ ਆ ਜਿਹੜੀ ਉਹ
ਆ ਲਾਂਦਾ
ਉਹ ਧਮਕਾਉਣ ਡਏ ਨੇ, ਬੰਦੇ ਮਾਰਨੇ ਨੇ।
ਵੀਡੀਓ ਸਾਰੇ ਚੱਲਣ ਡਏ ਆ।
ਵੀਡੀਓ ਬਣਾਈ ਤੁਸੀਂ?
ਵੀਡੀਓ, ਬੰਦੇ ਵੀਡੀਓ ਨਹੀਂ ਜੇ।
ਕੁਰਸੀਆਂ ਚੁੱਕ ਕੇ, ਝੰਡੀਆਂ ਚੁੱਕ ਕੇ ਲੈ ਗਏ ਨੇ ਇੱਥੋਂ ਲਾਹ ਕੇ।
ਤੇ ਵੀਡੀਓ ਕਾਹਦੀ ਬਣਾਉਣੀ ਭਰਾਵਾ? ਇੰਨੇ ਬੰਦਿਆਂ 'ਚ ਅਗਲੇ ਮਾਰਨ ਤੱਕ ਜਾਂਦੇ ਨੇ, ਉਹ ਵੀਡੀਓ ਕਾਹਦੀ ਬਣਾਉਣੀ ਹੈ? ਉਹ ਤੇ ਇਦਾਂ ਲੱਗਦਾ ਵੀ ਹੁਣ ਵੀਡੀਓ ਬਣਾਈ ਹੈ ਤੇ ਛਿੱਤਰ ਤੋਂ ਬਚਣ ਤੋਂ ਬੰਦੇ ਨੂੰ ਪਿਆ ਵੀ ਬਾਹਰੋਂ 40-50 ਬੰਦੇ ਲਿਆਉਂਦੇ ਨੇ ਤੇ ਕੀ ਕਰੋ? ਅਜੇ ਘਰ ਦਾ ਬੂਹਾ ਖੋਲੋ, ਤੁਹਾਨੂੰ ਉਹ ਤੋਂ 30 ਬੰਦੇ ਨਾ ਮਿਲਣਗੇ ਤਾਂ ਦੱਸੋ।
ਵੈਪਨ ਆ ਸਭ ਕੁਝ, ਤੁਸੀਂ ਨਹੀਂ ਖੁਲਾਓਗੇ ਤਾਂ ਕੌਣ ਖੁਲਾਏਗਾ?
ਹਾਂਜੀ, ਮਿਹਰਬਾਨੀ ਤੁਹਾਡੀ ਜੇ ਕੰਮ ਕਰੋਗੇ ਤੇ।
ਮੰਨ ਲਓ ਉਹਨਾਂ ਕੋਲ ਵੈਪਨ ਆ, ਤੁਹਾਡੇ ਕੋਲ ਵੀ ਵੈਪਨ ਆ।
ਹਾਂਜੀ, ਨਹੀਂ, ਉਹ ਅੰਦਰ ਜੇ ਕਮਰਾ ਵੇਖੋ।
ਸਾਹਮਣੇ ਮੈਨੂੰ, ਮੈਂ ਵੇਖਦਾ ਕਿਹੜਾ ਖੋਲਦਾ ਨਹੀਂ।
ਅੱਜ ਐਤਕਾ ਬੂਥ ਜਿੱਤਦਾ ਹੀ ਹੁਣ ਹਟੇਗਾ ਬੂਥ। ਸਾਡੇ ਨਾਰਮਲ ਦਿਹਾੜੀਦਾਰ ਬੰਦੇ ਨੂੰ ਆ ਵੇਖੋ ਜਨਾਬ, ਆ ਚਪੇੜਾਂ ਮਾਰੀਆਂ ਨੇ, ਆ ਵੇਖੋ ਬਾਹਰ ਦੇ ਬੰਦਿਆਂ ਨੇ। ਆਹੋ, ਕਰਾਓ।
ਐਮਐਲਆਰ ਕਟਾ ਦਿਓ। ਲਿਆਓ, ਕਟਾਈਏ ਤੁਹਾਡੀ ਐਮਐਲਆਰ।
ਇਹਦੀ ਕੱਟੀ ਜਾਂਦੀ ਆ, ਉਹਦੇ ਅੰਦਰ ਦੀ ਜਾ ਕੇ ਬਾਹਰ ਤੇ ਕੱਢੋ। ਓਏ, ਇਹਨੂੰ ਤੇ ਬੜੇ ਚੁੱਕਣ ਡਏ ਵੀ ਲੈ ਜਾਓ।
ਸਰ, ਚੁੱਕਣਾ ਨਹੀਂ, ਮੈਡੀਕਲ ਕਰਾ ਲੈ ਕੋਈ ਗੱਲ ਨਹੀਂ।
ਜਨਾਬ, ਸਾਡੀ ਰਿਕੁਐਸਟ ਆ।
ਅੰਦਰ ਗਾਂਗ ਦੇ ਭਾਲੇ ਉਹਨਾਂ ਨੇ, ਅੰਦਰ ਉਹਨਾਂ ਨੇ ਗੈਸ ਨੂੰ ਭਾਲੇ।
ਨਹੀਂ ਉਹ ਇੱਕ ਕਮਰਾ ਵੇਖ ਦੋ ਤੇ ਬਸ ਉਹੀ ਠੀਕ ਆ ਜੀ।
ਗੱਡੀ ਉਹਨਾਂ ਦੀ ਇੱਥੇ ਆ।
ਚੈੱਕ ਕਰ ਲੈਨੇ, ਚੈੱਕ ਕਰ ਲੈਨੇ।
ਇਦਾਂ ਵੋਟਾਂ ਕਾਹਦੀਆਂ ਜਨਾਬ, ਆਪ ਹੀ ਬਟਨ ਦੱਬੀ ਜਾਣ, ਜਿੱਦਾਂ ਜਿੱਤਣ ਦੇ ਰੰਧਾਵਾ ਸਾਹਿਬ। ਤੇ ਹੁਣ ਵੇਖੋ, ਇਦਾਂ ਕੋਈ ਵੋਟ ਨਹੀਂ ਪਾਏਗਾ ਦਿਹਾੜੀਦਾਰ ਬੰਦਾ, ਹਰ ਇੱਕ ਡਰਦਾ। ਆਹ ਵਿਚਾਰਾ ਨਾਈ ਆ, ਉੱਥੇ ਕੰਮ ਕਰਦਾ।
ਚੈੱਕ ਕਰ ਲੈਨੇ ਆ, ਚੈੱਕ ਕਰ ਲੈਨੇ ਆ।
ਇਹਨੂੰ ਕੀ
ਤੁਸੀਂ ਨਾ ਉਹਨੂੰ ਕੀ ਸਪੈਕੂਲੇਟ ਨਾ ਕਰੋ ਕਿਸੇ ਚੀਜ਼ ਨੂੰ।
ਨਹੀਂ, ਮਿਹਰਬਾਨੀ ਜਨਾਬ,
ਸਪੈਕੂਲੇਟ ਨਾ ਕਰੋ ਕਿਸੇ ਚੀਜ਼ ਨੂੰ। ਜਦੋਂ ਜੋ ਬਣੂਗੀ, ਜੋ ਕਾਨੂੰਨੀ ਤੌਰ ਤੇ ਹੋਊਗਾ, ਉਹ ਸਾਰਾ ਕਰਾਂਗੇ। ਕੋਈ ਸਪੈਕੂਲੇਸ਼ਨ ਕਰਨ ਦਾ ਨਹੀਂ ਕੋਈ ਫਾਇਦਾ।
ਨਹੀਂ, ਠੀਕ ਹੈ ਜੀ, ਠੀਕ ਹੈ।
ਸਪੈਕੂਲੇਸ਼ਨ ਦਾ ਕੋਈ ਫਾਇਦਾ ਨਹੀਂ।
ਠੀਕ ਆ, ਉਹ ਕਮਰਾ ਵੇਖੋ ਇੱਕ ਵਾਰ ਖਾਲੀ।
ਮੈਂ ਚੈੱਕ ਕਰ ਲੈਣਾ ਜੀ।
ਠੀਕ ਹੈ ਜੀ।
ਮੈਂ ਚੈੱਕ ਕਰ ਲੈਣਾ, ਤੁਸੀਂ ਇਹ ਨਾ ਕਰੋ, ਸਪੈਕੂਲੇਸ਼ਨ ਨਾ ਕਰੋ, ਸਪੈਕੂਲੇਸ਼ਨ।
ਮੈਂ ਆਉਂਦੇ ਤੋਂ ਕਾਲੇ ਸਰਪੰਚੀ ਉਹ ਉਹਨੇ ਸਾਰਾ ਕੀਤਾ, ਉਹ ਗੁੰਡਿਆਂ ਨੂੰ ਕੀਤਾ ਵੀ ਫੜ ਲਓ ਨੇ ਮੈਨੂੰ ਕੁੱਟ ਮਾਰਿਆ ਨਾ ਬੜੀ ਕੀਤੀ ਆ। ਹਾਂਜੀ, ਵਾਹ ਮਾਰਿਆ ਨੂੰ ਸੜਕ ਦੇ ਵਿੱਚ ਮਾਰਿਆ, ਚੁੱਕ ਚੁੱਕ ਕੇ ਮਾਰਿਆ, ਮੈਂ ਕਿਹਾ ਮੁੜ ਕੇ ਛਡਾਇਆ ਜਿਨ੍ਹਾਂ ਨੇ। ਹਾਂਜੀ, ਅਸੀਂ ਕਾਂਗਰਸ ਦੇ।
ਬੜੇ ਚਿਰ ਦੀ।
ਹਾਂਜੀ, ਇਹਨਾਂ ਨੇ ਮਾਰਿਆ ਆਮ ਪਾਰਟੀ ਵਾਲਿਆਂ ਨੇ, ਤੇ ਕਾਲਾ ਸਰਪੰਚ ਮੌਕੇ ਦਾ ਉਹਨੇ ਗੁੰਡੇ ਮੰਗਾਏ ਆ ਇੱਥੇ ਤੇ ਉਹਨੇ ਕੁੱਟ ਮਾਰ ਕਰਾਈ ਆ। ਉਹਨੇ ਤਾਂ ਪੂਰਾ ਇੱਥੇ ਦਹਿਸ਼ਤ ਪਾਈ, ਵੋਟ ਨਹੀਂ ਪਾਉਣ ਦੇਣ ਡਿਆ ਕਿਸੇ ਨੂੰ।
ਸਾਨੂੰ ਕੋਈ ਸ਼ੱਕ ਹੋਊਗਾ, ਉਹ ਸਾਰਾ ਕਰਾਂਗੇ ਚੈੱਕ।
ਜਿਹੜਾ ਕਿਹਾ ਜਾ ਰਿਹਾ ਕਿ ਅੰਦਰ
ਉਹ ਸਾਰਾ ਚੈੱਕ ਕਰਾਂਗੇ, ਜਿਹਦਾ ਕੋਈ ਸ਼ੱਕ ਹੋਊਗਾ ਸਾਰਾ ਕਰਾਂਗੇ, ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਦੀ ਕੋਸ਼ਿਸ਼ ਕੀਤੀ ਗਈ ਆ ਕੇ। ਦੇਖੋ ਜੀ, ਇਹਨਾਂ ਲੋਕਾਂ ਨੇ ਗੈਂਗਸਟਰ ਪਾਲੇ, ਅੱਜ ਇਹਨਾਂ ਨੂੰ ਗੈਂਗਸਟਰਾਂ ਕੋਲ ਡਰ ਆਉਂਦਾ। ਮੇਰੀ ਗੱਡੀਆਂ ਨੇ, ਮੇਰੀਆਂ ਗੱਡੀਆਂ ਦੇ ਨਾਲ ਦੇਖੋ ਕਿਹੜਾ ਗੈਂਗਸਟਰ ਆਇਆ। ਮੇਰੇ ਘਰ ਦੇ ਪਰਿਵਾਰ ਆ, ਮੇਰਾ ਬੇਟਾ, ਮੈਂ ਆਇਆ ਵਾਂ, ਆ ਮੇਰਾ ਰਿਸ਼ਤੇਦਾਰ ਮੇਰੇ ਨਾਲ ਨੇ। ਦੱਸੋ ਜੀ ਕਿਹੜਾ ਗੈਂਗਸਟਰ ਆ? ਜਿਹੜੇ ਬੰਦਿਆਂ ਨੇ ਗੈਂਗਸਟਰ ਖੁਦ ਪਾਲੇ ਨੇ, ਅੱਜ ਇਹਨਾਂ ਲੋਕਾਂ ਨੂੰ ਉਹਨਾਂ ਗੈਂਗਸਟਰਾਂ ਕੋਲ ਡਰ ਆਉਣ ਲੱਗ ਗਿਆ। ਠੀਕ ਨਹੀਂ? ਇਹ ਬੰਦਾ ਤਾਂ ਗਿੱਜਾ, ਪਿਛਲੀ 5 ਸਾਲਾਂ 'ਚ ਇਹਨੇ 6-7 ਕਤਲ ਕਰਵਾਤੇ ਡੇਰਾ ਬਾਬਾ ਨਾਨਕ ਹਲਕੇ 'ਚ। ਇਹਨੂੰ ਕਿਹੜਾ ਲੋਕ ਨਹੀਂ ਜਾਣਦੇ?
ਪਰ ਤੁਸੀਂ ਹੁਣ ਦੋਨੋਂ ਲੀਡਰ ਇੱਥੇ ਖੜੇ ਹੋ, ਵਰਕਰ ਤੁਹਾਡੇ ਆਹਮੋ ਸਾਹਮਣੇ ਹੋ ਰਹੇ ਨੇ, ਆਪਸ ਦੇ ਵਿੱਚ ਝੜਪ ਵੀ ਦੇਖਣ ਨੂੰ ਮਿਲੀ। ਹੁਣ ਤੁਸੀਂ ਸਥਿਤੀ ਕੰਟਰੋਲ 'ਚ ਕਰੋਗੇ?
ਕੋਈ ਵੋਟ ਪ੍ਰੋਪਰ ਲੋਕਾਂ ਨੇ ਵੋਟ ਪਾਉਣੀ ਆ। ਸੁਣੋ, ਇਹਨੇ
ਰੰਧਾਵੇ ਨੇ ਆਣ ਕੇ ਸ਼ਹਿ ਦਿੱਤੀ, ਉਹਨੇ ਬੰਦੇ ਨੇ ਡਾਂਗ ਮਾਰੀ, ਮੇਰੇ ਬਾਂਹ ਤੇ ਵੱਜੀ, ਵੀਡੀਓ ਪੂਰੀ ਕੈਪਚਰ ਹੈ। 4 ਫੁੱਟ ਤੇ ਸੁੱਖੀ ਪਿੱਛੇ ਖਲੋਤਾ ਉਹਦੇ।
ਮੇਰੇ
ਉਹਦੇ ਇਸ਼ਾਰੇ ਤੇ ਡਾਂਗ ਵੱਜੀ ਮੇਰੇ ਡਾਂਗ।
ਤਾਂ ਹੁਣ ਤੁਸੀਂ ਆਪਣੇ ਵਰਕਰਾਂ ਨੂੰ ਸ਼ਾਂਤ ਕਰਾਉਣ ਆਏ ਹੋ ਜਾਂ ਕੀ ਸਥਿਤੀ?
ਮੈਂ ਸੁਣੋ ਜੀ, ਵੇਖੋ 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 ਜੀ, ਮੈਂ ਲੋਕਾਂ ਨੂੰ, ਮੈਂ ਆਪਣੇ ਵੋਟਰਾਂ ਸਪੋਰਟਰਾਂ ਨੂੰ ਇਹ ਗੱਲ ਕਹਿਣਾ ਕਿ ਤੁਸੀਂ ਜਿੱਤ ਵਾਲੇ ਬੰਨੇ ਜਾ ਰਹੇ ਹੋ। ਜਿਹੜਾ ਬੰਦਾ ਹਾਰਦਾ ਉਹ ਗੁੰਡਾਗਰਦੀ ਕਰਦਾ, ਉਹ ਬੌਖਲਾਇਆ ਫਿਰਦਾ। ਮੈਂ ਆਮ ਆਦਮੀ ਪਾਰਟੀ ਦੇ ਡੇਰਾ ਬਾਬਾ ਨਾਨਕ ਦੇ ਸਾਰੇ ਵੋਟਰਾਂ ਸਪੋਰਟਰਾਂ ਨੂੰ ਬੇਨਤੀ ਕਰਦਾ, ਸ਼ਾਂਤਮਈ ਮਾਹੌਲ ਨਾਲ ਤੁਸੀਂ ਵੋਟਾਂ ਪਾਓ। ਵੋਟਾਂ ਲੋਕਾਂ ਨੇ ਪਾਉਣੀਆਂ, ਲੀਡਰਾਂ ਨੇ ਵੋਟਾਂ ਤਾਂ ਪਾਉਣੀਆਂ ਨਹੀਂ। ਲੀਡਰਾਂ ਦਾ ਆਪਣਾ ਕੰਮ ਆ, ਠੀਕ ਆ, ਪ੍ਰਚਾਰ ਕਰਨਾ ਹੀ ਪ੍ਰਚਾਰ ਕਰ ਲਿਆ। ਹੁਣ ਲੀਡਰਾਂ ਦਾ ਕੰਮ ਕੀ ਆ? ਹੁਣ ਆਪਾਂ ਕਿਸੇ ਨੂੰ, ਮੇਰੇ ਗੱਲ ਸੁਣੋ, ਲੋਕ ਲੋਕ ਲੋਕ
ਇਹ ਬੂਥ ਉਹਨਾਂ ਨੂੰ
ਚੁੱਪ ਕਰੋ ਵਿੱਚ।
ਪੋਲਿੰਗ ਪ੍ਰੋਸੈਸ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼।
ਵੇਖੋ ਜੀ, ਇਹਨਾਂ ਦਾ ਦਿਮਾਗ 'ਚ ਇੱਕੋ ਗੱਲ ਹੈ ਕਿ ਜਿੰਨਾ ਪਿੰਡਾਂ 'ਚੋਂ ਇੱਥੋਂ ਘੱਟੋ ਘੱਟ ਹਮੇਸ਼ਾ ਹੀ ਮੈਂ ਬੜੀ ਵੱਡੀ ਲੀਡ ਤੇ ਜਿਹੜਾ ਵਾ 24 'ਚ ਮੈਂ ਜਿੱਤਿਆ। ਇਹਨਾਂ ਬੰਦਿਆਂ ਨੂੰ ਇਹ ਕਿ ਜਿੱਥੋਂ ਇਹ ਆਮ ਆਦਮੀ ਪਾਰਟੀ ਵੱਡੀ ਲੀਡ ਤੇ ਜਿੱਤੀ, ਉੱਥੇ ਆਣ ਕੇ ਇਹਨਾਂ ਖਰਾਬੀ ਕਰਨ ਦੀ ਕੋਸ਼ਿਸ਼ ਕੀਤੀ ਆ। ਪਰ ਲੋਕ ਇਹਨਾਂ ਦੇ ਚਿਹਰੇ ਨੂੰ ਬਿਲਕੁਲ ਸਮਝ ਚੁੱਕੇ ਨੇ। ਲੋਕਾਂ ਨੇ ਇਹਨਾਂ ਨੂੰ ਮੂੰਹ ਤੋੜ ਜਿਹੜਾ ਜਵਾਬ ਅੱਜ ਦੇਣਾ ਵਾ, ਇਸ ਕਰਕੇ ਇਹਨਾਂ ਦੀ ਬੁਗਲਾਹਟ ਦੀ ਨਤੀਜਾ।
ਇੱਕ ਤਰਨ ਤਾਰਨ ਤੋਂ।